ਆਪਣੀ ਮਾਂ ਬੋਲੀ ਛੱਡ ਕੇ ਆਪਣੀ ਲਿਆਈ ਹੋਈ ਪਰਾਈ ਭਾਸ਼ਾ, ਜਿਹਨੂੰ ਅਸੀਂ ਮਾਸੀ ਕਹਿ ਸਕਦੇ ਹਾਂ, ਮਾਸੀ ਨੂੰ ਘਰ ਦੇ ਵਿੱਚ ਵਾੜ ਕੇ ਆਪਣੀ ਮਾਂ ਨੂੰ ਘਰੋਂ ਬਾਹਰ ਨਾ ਕੱਢੀਏ।
ਮੈਂ ਕਿਹਾ ਸੀ ਪੰਜਾਬੀ ਮਾਂ ਬੋਲੀ ਹੈ, ਕਿਉਂਕਿ ਸਾਡੀ ਮਾਂ ਨੇ ਸਾਨੂੰ ਜਨਮ ਦਿੱਤਾ, ਇਸ ਕਰਕੇ ਸਾਡੀ ਮਾਂ ਬੋਲੀ ਹੈ। ਉਹ ਸਾਡੀ ਰਾਸ਼ਟਰ ਬੋਲੀ ਕੀ ਹੈ?
ਸਾਡਾ ਇੱਕ ਮੰਨਣਾ ਹੈ ਕਿ ਜਿਹੜਾ ਬੱਚਾ ਛੋਟੀ ਉਮਰ ਦੇ ਵਿੱਚ ਆਪਣੀ ਮਾਂ ਬੋਲੀ ਦੇ ਨਾਲ ਜੁੜ ਜਾਂਦਾ, ਉਹ ਹਮੇਸ਼ਾ ਗੁਰਮੁਖੀ ਦੇ ਨਾਲ ਜੁੜੇਗਾ ਔਰ ਗੁਰਮੁਖੀ ਦੇ ਨਾਲ ਜੁੜਨ ਤੋਂ ਬਾਅਦ ਉਹ ਕਦੀ ਵੀ ਗੁਰਸਿੱਖੀ ਤੋਂ ਪਰੇ ਨਹੀਂ ਹੋ ਸਕਦਾ।
ਜੇ ਸਾਡੇ ਕੋਲੇ ਜਿਹੜਾ ਪਾਸਪੋਰਟ ਹੈ ਉਹ ਇੰਡੀਆ ਦਾ ਹੈ, ਉਹਦੇ ਉੱਤੇ ਲਿਖਿਆ ਹੁੰਦਾ ਇੰਡੀਅਨ, ਮਗਰ ਤੁਹਾਡੀ ਭਾਸ਼ਾ ਕੀ ਹੈ? ਰਾਸ਼ਟਰ ਭਾਸ਼ਾ ਕੀ ਹੈ? ਕੋਈ ਵੀ ਨਹੀਂ। ਹਰ ਬੰਦੇ ਦੀ ਆਪਣੀ ਜ਼ਰੂਰਤ, ਪਰ ਸਾਡੀ ਕੋਈ ਜ਼ੁਬਾਨ ਨਹੀਂ ਹੈ ਯਾਰ।
ਗੁਰਮੁਖੀ, ਗੁਰਸਿੱਖੀ ਅਤੇ ਗੁਰਬਾਣੀ। ਜਿਹੜਾ ਬੱਚਾ ਮਾਂ ਬੋਲੀ ਨਾਲ ਜੁੜੇਗਾ, ਭਾਵ ਗੁਰਮੁਖੀ ਨਾਲ ਜੁੜੇਗਾ, ਉਹ ਗੁਰਸਿੱਖੀ ਨਾਲ ਵੀ ਜੁੜੇਗਾ। ਦਿੱਲੀ ਵਿਖੇ ਹਿੰਦੀ ਬੋਲਣ ਵਾਲੇ ਬਹੁਗਿਣਤੀ ਲੋਕਾਂ ਵਿੱਚ ਰਹਿੰਦੇ ਹੋਏ ਇਹ ਗੱਲ ਦਿੱਲੀ ਸਿੱਖ gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਕਹਿ ਰਹੇ ਨੇ। ਉਹ ਗੁਰਮੁਖੀ ਅਤੇ ਗੁਰਸਿੱਖੀ ਦਾ ਸਿੱਧਾ ਨਾਤਾ ਦੱਸਣ ਦੀ ਕੋਸ਼ਿਸ਼ ਕਰਦੇ ਨੇ। ਅਜਿਹਾ ਕਰਦੇ ਹੋਏ ਉਹ ਗਾਇਕ gurdas maan ਦਾ ਨਾਂ ਲਏ ਤੋਂ ਬਿਨਾਂ ਕਹਿੰਦੇ ਨੇ ਕਿ ਮਾਸੀ ਲਈ ਅਸੀਂ ਮਾਂ ਨੂੰ ਘਰੋਂ ਨਹੀਂ ਕੱਢ ਸਕਦੇ। ਹਿੰਦੀ ਨੂੰ ਮਾਸੀ ਦੱਸਣ ਵਾਲੀ ਇਹ ਗੱਲ ਇੱਕ ਸਮੇਂ gurdas maan ਨੇ ਹੀ ਕਹੀ ਸੀ। ਇੱਕ ਦੇਸ਼ ਇੱਕ ਬੋਲੀ ਦੀ ਕੱਟੜ ਹਮਾਇਤੀ ਭਾਰਤੀ ਜਨਤਾ ਪਾਰਟੀ ਵੱਲ ਝੁਕਾਅ ਰੱਖਦੇ ਹਰਮੀਤ ਸਿੰਘ ਕਾਲਕਾ ਦਾ ਇੰਨੀ ਗੱਲ ਕਹਿਣਾ ਹੀ ਬਹੁਤ ਵੱਡੀ ਗੱਲ ਹੈ। ਮਾਂ ਬੋਲੀ ਸੰਬੰਧੀ ਦਿੱਲੀ ਵਿੱਚ ਹੀ ਰੱਖੇ ਇੱਕ ਸਮਾਗਮ ਵਿੱਚ ਉਹ ਬੱਚਿਆਂ ਦੇ ਅੰਗਰੇਜ਼ੀ ਸਿੱਖਣ ਦੀ ਤਾਂ ਗੱਲ ਕਰਦੇ ਨੇ, ਕਿਉਂਕਿ ਇਹ ਕੌਮਾਂਤਰੀ ਪੱਧਰ ਉੱਤੇ ਬੋਲੀ ਜਾਣ ਵਾਲੀ ਭਾਸ਼ਾ ਏ। ਵਿਦੇਸ਼ਾਂ ਵਿੱਚ ਜਾ ਕੇ ਅੰਗਰੇਜ਼ੀ ਬਿਨਾਂ ਸਰਦਾ ਨਹੀਂ, ਪਰ ਇਸ ਤੋਂ ਇਲਾਵਾ ਉਹ ਦੂਜੀਆਂ ਭਾਸ਼ਾਵਾਂ ਦੀ ਥਾਂ ਸਿਰਫ ਪੰਜਾਬੀ ਉੱਤੇ ਹੀ ਜ਼ੋਰ ਦਿੰਦੇ ਨੇ। ਪੰਜਾਬੀ ਮਾਂ ਬੋਲੀ ਦਾ ਕੋਈ ਹਮਾਇਤੀ ਜੇਕਰ ਅਜਿਹੀ ਗੱਲ ਕਰੇ ਤਾਂ ਹੈਰਾਨੀ ਨਹੀਂ ਹੁੰਦੀ, ਕਿਉਂਕਿ ਇਹ ਆਮ ਗੱਲ ਮੰਨੀ ਜਾਂਦੀ ਹੈ। ਪਰ ਦਿੱਲੀ ਵਿੱਚ ਰਹਿੰਦੇ ਹੋਏ ਅਤੇ ਬੀਜੇਪੀ ਨਾਲ ਨੇੜਤਾ ਦੇ ਚੱਲਦਿਆਂ ਪ੍ਰਧਾਨ ਹਰਮੀਤ ਸਿੰਘ ਕਾਲਕਾ ਦਾ ਇਹ ਕਹਿਣਾ ਹੋਰ ਅਰਥ ਰੱਖਦਾ ਹੈ। ਵਿਰਸਾ ਸਿੰਘ ਵਲਟੋਹਾ ਸਣੇ ਸ਼੍ਰੋਮਣੀ ਅਕਾਲੀ ਦਲ ਦੇ ਕੁਝ ਆਗੂ ਹਰਮੀਤ ਸਿੰਘ ਕਾਲਕਾ ਉੱਤੇ ਭਾਜਪਾ ਨਾਲ ਸੰਬੰਧਾਂ ਕਰਕੇ ਹਮਲਾ ਵੀ ਬੋਲਦੇ ਰਹਿੰਦੇ ਨੇ। ਇਸੇ ਮਹੀਨੇ ਦੇ ਸ਼ੁਰੂ ਵਿੱਚ ਭਾਰਤੀ ਜਨਤਾ ਪਾਰਟੀ ਦੀ ਮੈਂਬਰਸ਼ਿਪ ਮੁਹਿੰਮ ਚਲਾਉਣ ਵਾਲਾ ਪ੍ਰਧਾਨ ਕਾਲਕਾ ਦੀ ਪਤਨੀ ਮਨਪ੍ਰੀਤ ਕੌਰ ਕਾਲਕਾ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਫੋਟੋ ਵਾਲਾ ਪੋਸਟਰ ਜਾਰੀ ਕਰਕੇ ਵੀ ਇਨ੍ਹਾਂ ਅਕਾਲੀਆਂ ਨੇ ਕਾਲਕਾ ਜੋੜੇ ਨੂੰ ਘੇਰਨ ਦੀ ਕੋਸ਼ਿਸ਼ ਕੀਤੀ। ਪਰ ਗੱਲ ਇਹ ਹੈ ਕਿ ਇਸ ਸਭ ਦੇ ਬਾਵਜੂਦ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਮਾਂ ਬੋਲੀ ਪੰਜਾਬੀ ਦੇ ਹੱਕ ਵਿੱਚ ਜੁਰਅਤ ਤਾਂ ਦਿਖਾਈ। ਇਸੇ ਕਰਕੇ ਘੱਟੋ ਘੱਟ ਇਸ ਮਾਮਲੇ ਵਿੱਚ ਉਹਨਾਂ ਦੀ ਤਾਰੀਫ ਅਤੇ ਦਾਦ ਦੇ ਕੇ ਹੌਸਲਾ ਅਫਜ਼ਾਈ ਕਰਨੀ ਤਾਂ ਬਣਦੀ ਹੈ। ਦੂਜੇ ਪਾਸੇ ਗਾਇਕ gurdas maan ਭਾਜਪਾ ਦੀ ਵਨ ਨੇਸ਼ਨ ਵਨ ਲੈਂਗੁਏਜ ਵਾਲੀ ਸੋਚ ਦੀ ਹਾਮੀ ਭਰ ਕੇ ਫਸ ਗਏ ਸਨ। ਉਹਨਾਂ ਮਾਂ ਬੋਲੀ ਪੰਜਾਬੀ ਦੀ ਗੱਲ ਕਰਦਿਆਂ ਹਿੰਦੀ ਨੂੰ ਮਾਸੀ ਦੱਸਿਆ ਸੀ। ਹਿੰਦੀ ਨੂੰ ਮਾਸੀ ਦੱਸਦੇ ਹੋਏ ਗਾਇਕ gurdas maan ਨੇ ਇਸ ਨੂੰ ਰਾਸ਼ਟਰੀ ਭਾਸ਼ਾ ਆਖਿਆ ਅਤੇ ਪੰਜਾਬ ਸਮੇਤ ਹਰੇਕ ਸੂਬੇ ਦੇ ਲੋਕਾਂ ਨੂੰ ਹਿੰਦੀ ਸਿੱਖਣ ਦੀ ਗੱਲ ਕਹੀ। ਇਸੇ ਤੋਂ ਵਿਵਾਦ ਖੜਾ ਹੋਇਆ ਜੋ ਅੱਜ ਤੱਕ ਚੱਲ ਰਿਹਾ ਹੈ। ਉਂਝ ਗਾਇਕ gurdas maan ਵੀ ਗੁਰਮੁਖੀ ਅਤੇ ਗੁਰਬਾਣੀ ਦੀ ਗੱਲ ਆਪਣੇ ਨਵੇਂ ਗਾਣੇ ਵਿੱਚ ਕਰਦੇ ਨੇ, ਜਿਹੜਾ ਗਾਣਾ ਹਾਲੇ ਰਿਲੀਜ਼ ਹੋਣਾ ਹੈ। ਇਹ ਪੂਰਾ ਗਾਣਾ ਤੁਸੀਂ ਇਸੇ ਚੈਨਲ ਉੱਤੇ ਦਸ ਦਿਨ ਪਹਿਲਾਂ ਪਾਈ video ਵਿੱਚ ਜਾ ਕੇ ਦੇਖ ਸੁਣ ਸਕਦੇ ਹੋ। ਇੱਥੇ ਦੇਖੋ ਇਸ ਗੀਤ ਦੀ ਇੱਕ ਛੋਟੀ ਜਿਹੀ ਝਲਕ।
ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ,
ਓ ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ, ਏ ਜੁਗ ਜੁਗ ਜੀਣ ਸਰੋਤੇ ਮਾਂ ਬੋਲੀ ਪੰਜਾਬੀ ਦੇ।
ਉਹ ਜਿੰਨਾ ਸਦਕੇ ਰੌਣਕ ਮੇਲੇ ਲੱਗਦੇ ਰਹਿਣੇ,
ਜਿੰਨਾ ਕਰਕੇ ਰੌਣਕ ਮੇਲੇ ਲੱਗਦੇ ਰਹਿਣੇ।
ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ, ਕਿੱਦਾਂ ਸਿਫਤ ਕਰਾਂ ਮੈਂ ਸ਼ਾਇਰਾਂ ਤੇ ਫਨਕਾਰਾਂ ਦੀ, ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ,
ਮਹਿਫਿਲ ਵਿੱਚ ਸਟੇਜਾਂ ਉੱਤੇ ਗੱਜਦੇ ਰਹਿਣੇ।
ਉਹ ਦਿਲ ਦੀ ਧੜਕਣ ਬਣ ਕੇ ਜਿਉਂਦੇ ਆਸ਼ਿਕ ਲੋਕਾਂ ਦੀ, ਲੋਕਾਂ ਦੀ, ਲੋਕਾਂ ਦੀ। ਉਹ ਛੱਲਾ ਝਾਂਜਰ ਕਾਨੀ ਜੁਗਨੀ ਕੋਕਾ ਗਹਿਣੇ, ਉਹ ਛੱਲਾ ਝਾਂਜਰ ਕਾਨੀ ਜੁਗਨੀ ਕੋਕਾ ਗਹਿਣੇ। ਮੈਨੂੰ ਖਤਮ ਕਰਨ ਤੇ ਲੱਗੀ ਸੋਚ ਸਿਆਸਤ ਦੀ, ਓ ਮੈਨੂੰ ਖਤਮ ਕਰਨ ਤੇ ਲੱਗੀ ਸੋਚ ਸਿਆਸਤ ਦੀ। ਉਰਦੂ ਕਹੇ ਪੰਜਾਬੀ ਗੱਲ ਸੁਣ ਮੇਰੀ ਭੈਣੇ, ਉਰਦੂ ਕਹੇ ਪੰਜਾਬੀ ਗੱਲ ਸੁਣ ਮੇਰੀ ਭੈਣੇ। ਹੋ ਤੂੰ ਤੇ ਮਾਂ ਬੋਲੀ ਏ ਕਰਦੇ ਮਾਫ ਜਵਾਕਾਂ ਨੂੰ, ਤੂੰ ਤੇ ਮਾਂ ਬੋਲੀ ਏ ਕਰਦੇ ਮਾਫ ਜਵਾਕਾਂ ਨੂੰ। ਹੋ ਚੱਕਰ ਪੈ ਗਏ ਜਿਹੜੇ ਪੈਣੇ ਸੀ ਜੋ ਪੈਣੇ।
ਵੈਸੇ ਇਸ ਨਵੇਂ ਗੀਤ ਵਿੱਚ gurdas maan ਵੀ ਗੁਰਮੁਖੀ ਅਤੇ ਗੁਰਬਾਣੀ ਦੀ ਗੱਲ ਕੁਝ ਇਸ ਤਰ੍ਹਾਂ ਕਰਦੇ ਨੇ।
ਕਿੰਨੀਆਂ ਭਾਸ਼ਾ ਦੇ ਵਿੱਚ ਬਾਣੀ ਸੱਚੇ ਗੁਰੂਆਂ ਦੀ, ਕਿੰਨੀਆਂ ਭਾਸ਼ਾ ਦੇ ਵਿੱਚ ਬਾਣੀ ਸੱਚੇ ਗੁਰੂਆਂ ਦੀ। ਅੱਖਰ ਵਿੱਚ ਗੁਰਮੁਖੀ ਗੁਰੂਆਂ ਦੇ ਕਿਆ ਕਹਿਣੇ, ਅੱਖਰ ਵਿੱਚ ਗੁਰਮੁਖੀ ਗੁਰੂਆਂ ਦੇ ਕਿਆ ਕਹਿਣੇ।
ਮਾਂ ਬੋਲੀ ਉੱਤੇ ਬਹਿਸ ਇੱਕ ਦਿਨ ਵਿੱਚ ਮੁੱਕਣ ਵਾਲੀ ਨਹੀਂ, ਨਾ ਹੀ ਇੱਕ ਦਿਨ ਵਿੱਚ ਮੁਕਾਈ ਜਾ ਸਕਦੀ ਹੈ। ਗੱਲ ਸਿਰਫ ਇੰਨੀ ਹੈ ਕਿ ਇਹ ਬਹਿਸ ਹਾਂ ਪੱਖੀ ਅਤੇ ਸੁਚਾਰੂ ਹੋਣੀ ਚਾਹੀਦੀ ਹੈ। ਉਵੇਂ ਤਾਂ ਪੰਜਾਬ ਦੀ ਵਰਤਮਾਨ ਸਰਕਾਰ ਵੀ ਮਾਂ ਬੋਲੀ ਦੇ ਹੱਕ ਵਿੱਚ ਇੱਕ ਸੋਧ ਕਰਕੇ ਭੁੱਲੀ ਬੈਠੀ ਹੈ। ਇਸ ਦਾ ਜ਼ਿਕਰ ਅਖੀਰ ਵਿੱਚ ਮੁੱਖ ਮੰਤਰੀ bhagwant mann ਦੀ video ਸਾਂਝੀ ਕਰਕੇ ਕਰਾਂਗੇ। ਜਿੱਥੋਂ ਤੱਕ ਗਾਇਕ gurdas maan ਦੀ ਗੱਲ ਹੈ ਤਾਂ ਉਹਨਾਂ ਦੇ ਨਵੇਂ ਗਾਣੇ ਮਾਂ ਬੋਲੀ ਅਤੇ ਉਹਨਾਂ ਦੀ ਗਾਇਕੀ ਦੇ ਸਫ਼ਰ ਬਾਰੇ ਹੋਰ ਜਾਣਨ ਲਈ ਦਸ ਦਿਨ ਪਹਿਲਾਂ ਪਾਈ ਅਤੇ ਬਹੁਤ ਪਸੰਦ ਕੀਤੀ ਗਈ video ਇਸੇ ਚੈਨਲ ਉੱਤੇ ਦੇਖ ਸਕਦੇ ਹੋ, ਜਿਸ ਦਾ ਲਿੰਕ ਹੇਠਾਂ ਡਿਸਕ੍ਰਿਪਸ਼ਨ ਵਿੱਚ ਦੇ ਦਿੱਤਾ ਹੈ। ਅਸਲ ਵਿੱਚ ਦਿੱਲੀ ਸਿੱਖ gurdwara ਪ੍ਰਬੰਧਕ ਕਮੇਟੀ ਦੇ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਵੱਲੋਂ ਇੰਟਰ ਸਕੂਲ ਪੰਜਾਬੀ ਮੁਕਾਬਲਾ ਕਰਵਾਇਆ ਗਿਆ। ਦਿੱਲੀ ਦੇ gurdwara ਰਕਾਬਗੰਜ ਸਾਹਿਬ ਦੇ ਭਾਈ ਲੱਖੀ ਸ਼ਾਹ ਬੰਜਾਰਾ ਹਾਲ ਵਿੱਚ ਨੂਰੇ ਪੰਜਾਬੀ ਦੋ ਹਜ਼ਾਰ ਚੌਵੀ ਹੇਠ ਕਰਵਾਏ ਇਨਾਮ ਵੰਡ ਸਮਾਗਮ ਵਿੱਚ ਬੋਲਦਿਆਂ ਦਿੱਲੀ ਸਿੱਖ gurdwara ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੇ ਮਾਂ ਬੋਲੀ ਅਤੇ ਮਾਸੀ ਬਾਰੇ ਗੱਲ ਆਖੀ।
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਸਰਦਾਰ ਹਰਦੀਪ ਸਿੰਘ ਜੀ ਔਰ ਸਰਦਾਰ ਰਜਿੰਦਰ ਸਿੰਘ ਜੀ ਵਿਰਾਸਤ ਉਹਨਾਂ ਨੂੰ ਵਧਾਈ ਦਿੰਦਾ ਕਿ ਇਹ ਜਿਹੜਾ ਪ੍ਰੋਗਰਾਮ ਤੁਸੀਂ ਸ਼ੁਰੂ ਕੀਤਾ ਪਿਛਲੇ ਦੋ ਸਾਲਾਂ ਤੋਂ, ਪੰਜਾਬੀ ਮਾਂ ਬੋਲੀ ਦੇ ਉੱਤੇ ਕੰਪੀਟੀਸ਼ਨਸ ਕਰਾਣੇ ਔਰ ਲਗਾਤਾਰ ਬੱਚਿਆਂ ਨੂੰ ਆਪਣੀ ਉਸ ਮਾਂ ਬੋਲੀ ਦੇ ਨਾਲ ਜੋੜਨ ਦਾ ਜਿਹੜਾ ਤੁਸੀਂ ਪ੍ਰਯਾਸ ਕਰ ਰਹੇ ਹੋ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਵਧਾਈ ਵੀ ਔਰ ਤੁਹਾਡਾ ਧੰਨਵਾਦ ਵੀ। ਇਹ ਪੰਜਾਬੀ ਭਾਸ਼ਾ ਪ੍ਰਸਾਰ ਦਾ ਜਿਹੜੀ ਕਮੇਟੀ ਬਣਾਈ ਗਈ, ਮੈਂ ਸਮਝਦਾ ਕਿ ਦਿੱਲੀ ਸਿੱਖ gurdwara ਪ੍ਰਬੰਧਕ ਕਮੇਟੀ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਵਾਰ ਕਦਮ ਚੁੱਕਿਆ ਸੀ ਕਿ ਅਸੀਂ ਆਪਣੇ ਬੱਚਿਆਂ ਨੂੰ ਭਾਸ਼ਾ ਦੇ ਨਾਲ ਜੋੜ ਕੇ, ਆਪਣੀ ਮਾਂ ਬੋਲੀ ਦੇ ਨਾਲ ਜੋੜ ਕੇ, ਉਸ ਪੁਰਾਤਨ ਵਿਰਸੇ ਦੇ ਨਾਲ ਜੋੜ ਕੇ ਰੱਖੀਏ ਔਰ ਸਾਂਭ ਕੇ ਰੱਖੀਏ, ਜਿਹਦਾ ਉਦੇਸ਼ ਸਾਨੂੰ ਗੁਰੂ ਮਹਾਰਾਜ ਦੇ ਕੇ ਗਏ ਹੈ। ਸਾਡਾ ਇੱਕ ਮੰਨਣਾ ਹੈ ਕਿ ਜਿਹੜਾ ਬੱਚਾ ਛੋਟੀ ਉਮਰ ਦੇ ਵਿੱਚ ਆਪਣੀ ਮਾਂ ਬੋਲੀ ਦੇ ਨਾਲ ਜੁੜ ਜਾਂਦਾ, ਉਹ ਹਮੇਸ਼ਾ ਗੁਰਮੁਖੀ ਦੇ ਨਾਲ ਜੁੜੇਗਾ ਔਰ ਗੁਰਮੁਖੀ ਦੇ ਨਾਲ ਜੁੜਨ ਤੋਂ ਬਾਅਦ ਉਹ ਕਦੀ ਵੀ ਗੁਰਸਿੱਖੀ ਤੋਂ ਪਰੇ ਨਹੀਂ ਹੋ ਸਕਦਾ। ਤੇ ਜੇ ਗੁਰਸਿੱਖੀ ਦੇ ਵਿੱਚ ਆਪਣਾ ਜੀਵਨ ਬਤੀਤ ਕਰਨਾ ਹੈ, ਉਹਦੀ ਸਭ ਤੋਂ ਮੁੱਢਲੀ ਜਿਹੜੀ ਜਮਾਤ ਹੈ ਉਹ ਆਪਣੀ ਮਾਂ ਬੋਲੀ ਨੂੰ ਸਾਂਭ ਕੇ ਰੱਖਣ ਦੀ ਹੈ। ਇਹ ਜਿਹੜੀ ਪੰਜਾਬੀ ਭਾਸ਼ਾ ਹੈ, ਇਹ ਸਾਡੀ ਇੱਕ ਮੁੱਢਲੀ ਜ਼ਿੰਮੇਵਾਰੀ ਹੈ ਕਿ ਅਸੀਂ ਆਪਣੇ ਹਰ ਬੱਚੇ ਨੂੰ ਇਹਦੇ ਨਾਲ ਜੋੜ ਕੇ ਰੱਖੀਏ ਔਰ ਇਹ ਸਾਰੀਆਂ ਸਿੱਖਿਆਵਾਂ, ਸਾਰੀਆਂ ਵਿੱਦਿਆ ਜਿਹੜੀਆਂ ਅਸੀਂ ਦਿੰਦੇ ਹਾਂ, ਇਹਨਾਂ ਸਾਰਿਆਂ ਤੋਂ ਉੱਪਰ ਉੱਠ ਕੇ ਹੈ, ਕਿਉਂਕਿ ਜਦ ਸਾਡੇ ਵੱਡੇ ਵਡੇਰਿਆਂ ਨੇ ਇਹ ਸਕੂਲਾਂ ਦੇ ਨਿਰਮਾਣ ਕੀਤੇ ਸੀ, ਉਹਨਾਂ ਦਾ ਮਨੋਰਥ ਹੀ ਇਹੀ ਸੀ ਕਿ ਜਿਹੜੇ ਸਾਡੇ ਬੱਚੇ ਨੇ ਉਹ ਕਨਵੈਂਟ ਸਕੂਲਾਂ ਦੀ ਜਾਣ ਦੀ ਬਜਾਏ ਜੇ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲਾਂ ਦੇ ਵਿੱਚ ਪੜ੍ਹਨਗੇ ਤੇ ਜਿੱਥੇ ਉਹਨਾਂ ਨੂੰ ਦੁਨਿਆਵੀ ਵਿੱਦਿਆ ਮਿਲੇਗੀ, ਉੱਥੇ ਉਹਨਾਂ ਨੂੰ ਆਪਣੀ ਭਾਸ਼ਾ, ਆਪਣੇ ਸੰਸਕਾਰ ਇਹਨਾਂ ਦੇ ਨਾਲ ਜੁੜ ਕੇ ਰਹਿਣਗੇ। ਔਰ ਮੈਂ ਸਮਝਦਾ ਕਿ ਜਿਹੜੇ ਬੱਚੇ ਜਿਹੜੇ ਪਰਿਵਾਰਾਂ ਦੇ ਵਿੱਚੋਂ ਸੰਸਕਾਰ ਖਤਮ ਹੋ ਜਾਂਦੇ ਨੇ, ਉਹ ਕਦੇ ਵੀ ਸਿੱਖੀ ਦੇ ਨਾਲ ਜੁੜ ਕੇ ਨਹੀਂ ਰਹਿ ਸਕਦੇ। ਸੋ ਇਸ ਭਾਸ਼ਾ ਦੇ ਨਾਲ ਜੋੜੋਗੇ, ਬੱਚੇ ਆਪਣੇ ਸੰਸਕਾਰਾਂ ਦੇ ਨਾਲ, ਆਪਣੀ ਸੱਭਿਅਤਾ ਦੇ ਨਾਲ ਜੁੜ ਕੇ ਰਹਿਣਗੇ ਔਰ ਜਿਹੜਾ ਬੱਚਾ ਸੱਭਿਅਤਾ ਦੇ ਨਾਲ ਜੁੜਿਆ ਰਹੇਗਾ, ਉਹਨੇ ਅੱਗੇ ਚੱਲ ਕੇ ਹਮੇਸ਼ਾ ਪੰਜਾਬੀਅਤ ਦਾ, ਪੰਜਾਬ ਦਾ ਔਰ ਗੁਰਸਿੱਖੀ ਦਾ ਨਾਮ ਉੱਚਾ ਕਰਨਾ ਹੈ। ਹੱਥ ਜੋੜ ਕੇ ਬੇਨਤੀ ਕਰਦਾ ਕਿ ਆਪਣੀ ਇਸ ਮਾਂ ਬੋਲੀ ਨੂੰ ਆਪਾਂ ਅਗਰ ਬਚਾ ਲਈਏ, ਕੋਸ਼ਿਸ਼ ਕਰੀਏ ਕਿ ਅਸੀਂ ਆਪਣੇ ਬੱਚਿਆਂ ਦੇ ਨਾਲ ਜਦ ਸਕੂਲ ਦੇ ਵਿੱਚ ਕਰਦੇ ਹਾਂ, ਕਿਉਂਕਿ ਅਸੀਂ ਦੁਨਿਆਵੀ ਸਿਸਟਮ ਦੇ ਵਿੱਚ ਰਹਿੰਦੇ ਹੋਏ ਅਸੀਂ ਇਹ ਵੀ ਦੇਖਣਾ ਕਿ ਬੱਚੇ ਜਿਹੜੇ ਸਟਰੀਟ ਸਮਾਰਟ ਬਣਨ, ਉਹਨਾਂ ਨੂੰ ਅੰਗਰੇਜ਼ੀ ਬੋਲਣੀ ਆਉਂਦੀ ਹੋਵੇ, ਕਿਉਂਕਿ ਦੁਨੀਆ ਵਿੱਚ ਪ੍ਰਚਲਿਤ ਹੈ ਭਾਸ਼ਾ, ਮਗਰ ਆਪਣੀ ਮਾਂ ਬੋਲੀ ਤੋਂ ਕਦੀ ਪਿੱਛੇ ਨਾ ਹਟਣ। ਔਰ ਜਦ ਵੀ ਕਿਤੇ ਸਕੂਲ ਦੇ ਵਿੱਚ ਗੱਲ ਹੋਣੀ ਹੈ, ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਦੇ ਬੱਚੇ ਕੋਸ਼ਿਸ਼ ਕਰੋ ਕਿ ਉਹ ਅੰਗਰੇਜ਼ੀ ਔਰ ਪੰਜਾਬੀ ਦੇ ਇਲਾਵਾ ਹੋਰ ਕੋਈ ਭਾਸ਼ਾ ਦਾ ਇਸਤੇਮਾਲ ਨਾ ਕਰ ਸਕਣ। ਹਰ ਭਾਸ਼ਾ ਦਾ ਆਪਣਾ ਸਤਿਕਾਰ ਹੈ, ਮਗਰ ਮੈਂ ਸਮਝਦਾ ਕਿ ਆਪਣੀ ਮਾਂ ਬੋਲੀ ਛੱਡ ਕੇ ਆਪਣੀ ਲਿਆਈ ਹੋਈ ਪਰਾਈ ਭਾਸ਼ਾ, ਜਿਹਨੂੰ ਅਸੀਂ ਮਾਸੀ ਕਹਿ ਸਕਦੇ ਹਾਂ, ਮਾਸੀ ਨੂੰ ਘਰ ਦੇ ਵਿੱਚ ਵਾੜ ਕੇ ਆਪਣੀ ਮਾਂ ਨੂੰ ਘਰੋਂ ਬਾਹਰ ਨਾ ਕੱਢੀਏ। ਇਹ ਸਾਡੇ ਸਾਰਿਆਂ ਦਾ ਇਹਦੇ ਉੱਤੇ ਪਹਿਰਾ ਦੇਣਾ ਬਹੁਤ ਜ਼ਰੂਰੀ ਹੈ।
ਇਸ ਤੋਂ ਪਹਿਲਾਂ ਗਾਇਕ gurdas maan ਨੇ ਹਿੰਦੀ ਦਾ ਹੱਕ ਪੂਰਦੇ ਹੋਏ ਇੱਕ ਦੇਸ਼ ਇੱਕ ਬੋਲੀ ਦੀ ਹਮਾਇਤ ਕੀਤੀ ਸੀ। ਉਹਨਾਂ ਹਿੰਦੀ ਨੂੰ ਪੰਜਾਬੀ ਦੀ ਵੱਡੀ ਭੈਣ ਅਤੇ ਪੰਜਾਬੀਆਂ ਦੀ ਮਾਸੀ ਦੱਸਿਆ ਸੀ। ਇਹ ਗੱਲ ਕਹਿਣ ਤੋਂ ਬਾਅਦ ਕੈਨੇਡਾ ਵਿੱਚ ਇੱਕ ਸ਼ੋਅ ਦੌਰਾਨ ਵੀ ਗਾਇਕ gurdas maan ਨੇ ਆਪਣਾ ਸਟੈਂਡ ਪੁਖਤਾ ਕਰਨ ਲਈ ਆਪਣਾ ਹੀ ਪੱਖ ਇਉਂ ਪੂਰਿਆ ਸੀ।
ਮੈਂ ਕਿਹਾ ਸੀ ਪੰਜਾਬੀ ਮਾਂ ਬੋਲੀ ਹੈ, ਕਿਉਂਕਿ ਸਾਡੀ ਮਾਂ ਨੇ ਸਾਨੂੰ ਜਨਮ ਦਿੱਤਾ, ਇਸ ਕਰਕੇ ਸਾਡੀ ਮਾਂ ਬੋਲੀ ਹੈ। ਉਹ ਸਾਡੀ ਰਾਸ਼ਟਰ ਬੋਲੀ ਕੀ ਹੈ? ਜਿਸ ਧਰਮ ਦੇ ਲਈ ਕੁਰਬਾਨੀਆਂ ਦਿੱਤੀਆਂ ਇਹਨਾਂ ਨੇ ਸ਼ਹੀਦਾਂ ਨੇ, ਉਸ ਵੇਲੇ ਉਰਦੂ ਚੱਲਦਾ ਸੀ ਜਦੋਂ ਭਗਤ ਸਿੰਘ ਹੋਰੀ ਜਿਉਂਦੇ ਸੀਗੇ, ਸਾਰੇ ਪਾਸੇ ਉਰਦੂ ਸੀ ਉਸ ਵੇਲੇ, ਇਸ ਕਰਕੇ ਆਪਣੀ ਗੱਲ ਕਰ ਜਾਂਦੇ ਸੀ। ਮਗਰ ਹੁਣ ਕਿਹਦੇ ਨਾਲ ਗੱਲ ਜਾ ਕੇ ਕਰਨਗੇ? ਹੁਣ ਤੇ ਸਿੱਖ ਗਏ ਅੰਗਰੇਜ਼ੀ, ਭਰਾਵਾ ਤੁਸੀਂ ਅੰਗਰੇਜ਼ੀ ਸਿੱਖ ਗਏ, ਇੱਥੇ ਆ ਕੇ ਕੋਈ ਬਾਤ ਨਹੀਂ, ਪਰ ਉਹਨਾਂ ਨੂੰ ਤਾਂ ਪੜ੍ਹ ਲੈਣ ਦਿਓ। ਹੋਰ ਵਾਸਟ ਹੋ ਜਾਂਦਾ ਤੁਹਾਡਾ, ਤੁਹਾਡੀ ਐਨਰਜੀ ਦਾ ਲੈਵਲ ਹੋਰ ਤਕੜਾ ਹੋ ਜਾਂਦਾ। ਸੋ ਮੈਂ ਕੋਈ ਮੈਂ ਵੋਟਾਂ ਨਹੀਂ ਲੈਣੀਆਂ ਕਿਸੇ ਤੋਂ, ਨਾ ਮੈਂ ਕੋਈ ਲੀਡਰ ਹੈ, ਨਾ ਮੈਂ ਕੋਈ ਲੀਡਰ ਬਣਨਾ ਚਾਹੁੰਦਾ। ਮੈਂ ਤਾਂ ਤੁਹਾਡੇ ਹੱਕ ਦੀ ਗੱਲ ਕਰਨਾ ਚਾਹੁੰਦਾ। ਮੈਂ ਜਿਹੜੀ ਗੱਲ ਚੰਗੀ ਲੱਗਦੀ ਹੈ ਉਹ ਕਹਿਣਾ, ਨਹੀਂ ਕੋਈ ਨਹੀਂ ਕਹਿ ਸਕਦਾ। ਜੇ ਸਾਡੇ ਕੋਲੇ ਜਿਹੜਾ ਪਾਸਪੋਰਟ ਹੈ ਉਹ ਇੰਡੀਆ ਦਾ ਹੈ, ਉਹਦੇ ਉੱਤੇ ਲਿਖਿਆ ਹੁੰਦਾ ਇੰਡੀਅਨ, ਮਗਰ ਤੁਹਾਡੀ ਭਾਸ਼ਾ ਕੀ ਹੈ? ਰਾਸ਼ਟਰ ਭਾਸ਼ਾ ਕੀ ਹੈ? ਕੋਈ ਵੀ ਨਹੀਂ। ਇੱਕ ਜ਼ਬਾਨ ਤਾਂ ਕੋਈ ਨਹੀਂ ਭਾਰਤ ਦੀ। ਇਸ ਕਰਕੇ ਸਿਰਫ ਤੁਹਾਨੂੰ ਪੜ੍ਹਨ ਦੀ ਲੋੜ ਨਹੀਂ, ਸਿਰਫ ਬੱਚਿਆਂ ਨੂੰ ਪੜ੍ਹਨ ਦੀ ਲੋੜ ਹੈ, ਤਾਂ ਕਿ ਬੱਚਿਆਂ ਦਾ ਮੁਸਤਕਬਲ, ਬੱਚਿਆਂ ਦਾ ਫਿਊਚਰ ਹੋਰ ਅੱਛਾ ਹੋ ਜਾਏ। ਚਾਹੇ ਉਹ ਬੰਗਾਲ 'ਚ ਚਲੇ ਜਾਣ, ਬੰਗਾਲੀਆਂ ਨੇ ਵੀ ਸਿੱਖਣੀ ਚਾਹੀਦੀ ਹੈ, ਉਹ ਤਾਂ ਬਿਲਕੁਲ ਬੋਲਦੇ ਹੀ ਨਹੀਂ ਯਾਰ। ਸਾਰੇ ਆਪਣੀ ਆਪਣੀ ਜ਼ਬਾਨ ਬੋਲਦੇ ਹੈ, ਜਰਮਨ ਆਪਣੀ ਜ਼ਬਾਨ ਬੋਲਦਾ ਹੈ, ਫ੍ਰੈਂਚ ਆਪਣੀ ਜ਼ਬਾਨ ਬੋਲਦੇ ਨੇ, ਹਰ ਬੰਦੇ ਦੀ ਆਪਣੀ ਜ਼ਬਾਨ, ਪਰ ਸਾਡੀ ਕੋਈ ਜ਼ਬਾਨ ਨਹੀਂ ਹੈ ਯਾਰ, ਸਾਡੀ ਕੋਈ ਜ਼ਬਾਨ ਨਹੀਂ।
ਹੁਣ ਆਉਣੇ ਆ ਪੰਜਾਬ ਸਰਕਾਰ ਦੇ ਮਾਂ ਬੋਲੀ ਪੰਜਾਬੀ ਬਾਰੇ ਲਏ ਗਏ ਸਟੈਂਡ ਉੱਤੇ। ਕਈ ਸਮਾਜਿਕ ਕਾਰਕੁਨ ਅਤੇ ਮਾਂ ਬੋਲੀ ਦੇ ਸ਼ਦਾਈ ਚਿਰਾਂ ਤੋਂ ਪੰਜਾਬ ਦੀਆਂ ਸੜਕਾਂ ਉੱਤੇ ਲੱਗੇ ਬੋਰਡਾਂ ਸਮੇਤ ਹਰ ਥਾਂ ਪੰਜਾਬੀ ਨੂੰ ਪ੍ਰਮੁੱਖਤਾ ਦੇਣ ਲਈ ਸੰਘਰਸ਼ੀਲ ਨੇ। aam aadmi party ਦੀ ਸਰਕਾਰ ਦੇ ਮੁੱਖ ਮੰਤਰੀ bhagwant mann ਨੇ ਵੀ ਮਾਂ ਬੋਲੀ ਪ੍ਰਤੀ ਆਪਣਾ ਪਿਆਰ ਦਿਖਾਇਆ। ਉਹ ਵੀ ਤਾਂ ਆਖਰ ਇਸੇ ਮਾਂ ਬੋਲੀ ਵਿੱਚ ਕਾਮੇਡੀ ਕਰਦੇ ਹੋਏ ਕਲਾਕਾਰ ਵਜੋਂ ਪ੍ਰਵਾਨ ਚੜ੍ਹੇ ਸਨ। ਉਹਨਾਂ ਦੁਕਾਨਾਂ ਅਤੇ ਵਪਾਰਕ ਅਦਾਰੇ ਨਿਯਮ ਉੱਨੀ ਸੌ ਅਠਵੰਜਾ ਵਿੱਚ ਸੋਧ ਕਰਕੇ ਸੂਬੇ ਦੀਆਂ ਸਾਰੀਆਂ ਦੁਕਾਨਾਂ, ਹਰ ਸ਼ਹਿਰ ਵਿੱਚ ਬਣੇ ਮਾਲ, ਇਮਾਰਤਾਂ, ਅਦਾਰਿਆਂ ਦੇ ਸਾਈਨ ਬੋਰਡਾਂ ਉੱਤੇ ਪੰਜਾਬੀ ਪ੍ਰਮੁੱਖਤਾ ਨਾਲ ਲਿਖਣੀ ਜ਼ਰੂਰੀ ਕਰ ਦਿੱਤੀ। ਇਸ ਲਈ ਕੁਝ ਜੁਰਮਾਨਾ ਵੀ ਰੱਖਿਆ ਗਿਆ। ਉਹਨਾਂ ਤਾਂ ਸਾਈਨ ਬੋਰਡਾਂ ਦਾ ਖਰਚਾ ਚੁੱਕਣ ਦੇ ਅਸਮਰੱਥ ਦੁਕਾਨਦਾਰਾਂ ਨੂੰ ਬੋਰਡ ਲਿਖਣ ਦਾ ਖਰਚ ਵੀ ਸਰਕਾਰ ਵੱਲੋਂ ਦੇਣ ਦਾ ਐਲਾਨ ਕੀਤਾ ਸੀ। ਇਸ ਪਾਸੇ ਕੀ ਹੋਇਆ ਅਤੇ ਹੁਣ ਕੀ ਸਥਿਤੀ ਹੈ, ਇਹ ਜਾਣਨ ਤੋਂ ਪਹਿਲਾਂ ਦੇਖੋ ਮੁੱਖ ਮੰਤਰੀ bhagwant mann ਨੇ ਉਦੋਂ ਇਸ ਬਾਰੇ ਕੀ ਕਿਹਾ ਸੀ।
ਅੱਜ ਪੰਜਾਬੀ ਭਾਸ਼ਾ ਜਿਹੜੀ ਪੰਜਾਬੀ ਮਾਂ ਬੋਲੀ ਹੈ, ਉਹਨੂੰ ਪੰਜਾਬ ਰਾਜ ਦੇ ਵਿੱਚ ਪ੍ਰਫੁੱਲਤ ਕਰਨ ਲਈ the Punjab Shops and Commercial Establishment Rules ਉੱਨੀ ਸੌ ਅਠਵੰਜਾ ਉਹ 'ਚ ਸੋਧ ਕਰਨ ਦਾ ਫੈਸਲਾ ਕੀਤਾ ਹੈ। ਸਾਰੇ ਡਿਪਟੀ ਕਮਿਸ਼ਨਰਸ ਨੂੰ, ਸਾਰੇ ਡਿਪਾਰਟਮੈਂਟਸ ਨੂੰ ਇਹ ਮੇਕ ਸ਼ੋਰ ਕਰਨ ਲਈ ਕਿਹਾ ਜਾਊਗਾ ਕਿ ਜਿੰਨੀਆਂ ਵੀ ਦੁਕਾਨਾਂ ਨੇ, ਜਿੰਨੀਆਂ ਵੀ ਜਿਹੜੇ ਮਾਲਸ ਨੇ, ਜਾਓ ਪੰਜਾਬੀ ਉਹਨਾਂ ਤੇ ਲਿਖੀ ਜਾਵੇ। ਥੱਲੇ ਜਿਹੜੀ ਮਰਜ਼ੀ ਲੈਂਗੁਏਜ ਲਿਖ ਲਓ, ਕੋਈ ਪ੍ਰੋਬਲਮ ਨਹੀਂ। ਕਿਸ ਅਸੀਂ ਕਿਸੇ ਲੈਂਗੁਏਜ ਤੇ, ਕਿਸੇ ਭਾਸ਼ਾ ਤੇ ਪਾਬੰਦੀ ਨਹੀਂ ਲਾ ਰਹੇ, ਪਰ ਕਿਉਂਕਿ ਪੰਜਾਬ 'ਚ ਰਹਿੰਦੇ ਹਾਂ, ਪੰਜਾਬ ਦਾ ਪਾਣੀ ਪੀਂਦੇ ਹਾਂ, ਪੰਜਾਬ ਦਾ ਅੰਨ ਖਾਂਦੇ ਹਾਂ, ਤਾਂ ਸਾਨੂੰ ਸਾਡੀ ਭਾਸ਼ਾ ਜਿਹੜੀ ਹੈ ਉਹਨੂੰ ਪ੍ਰਫੁੱਲਤ ਕਰਨ ਲਈ ਸਰਕਾਰ ਵੱਲੋਂ ਇਹ ਜਿਹੜਾ ਕਦਮ ਚੁੱਕਿਆ ਗਿਆ। ਜੇ ਕੋਈ ਦੁਕਾਨਦਾਰ, ਫਰਜ਼ ਕਰ ਲਓ ਕਈ ਵਾਰੀ ਕੋਈ ਵੱਡੀਆਂ ਕੰਪਨੀਆਂ ਵਾਲੇ ਆਪਣੀ ਐਡ ਵੀ ਲਾ ਦਿੰਦੇ ਨੇ ਤੇ ਉਹਦਾ ਬੋਰਡ ਬਣਾ ਕੇ ਉਹਦੀ ਦੁਕਾਨ ਤੇ ਲਾ ਜਾਂਦੇ ਨੇ ਕਿ ਵਰਮਾ ਜਾਂ ਅਸ਼ੋਕ ਡਿਪਾਰਟਮੈਂਟਲ ਸਟੋਰ, ਇੱਦਾਂ ਦਾ ਲਾ ਕੇ ਉਹਦਾ ਨਾਮ। ਉਹ ਕਹਿੰਦਾ ਵੀ ਮੇਰੇ ਕੋਲ ਤਾਂ ਪੈਸੇ ਹੈ ਨਹੀਂ, ਮੈਂ ਆ ਕਿੱਥੋਂ, ਮੇਰਾ ਘੱਟੋ ਘੱਟ ਬੋਰਡ ਬਣਾਉਣ ਤੇ ਜਾਂ ਉਹਨੂੰ ਲਿਖਾਉਣ ਤੇ ਪੰਜ ਸੱਤ ਸੌ ਹਜ਼ਾਰ ਰੁਪਏ ਖਰਚਾ ਹੋਊਗਾ। ਤਾਂ ਅਸੀਂ ਪੰਜਾਬ ਸਰਕਾਰ ਵੱਲੋਂ ਮੇਕ ਸ਼ੋਰ ਕਰ ਰਹੇ, ਜਿਹੜੇ ਪੈਸੇ ਨਹੀਂ ਖਰਚ ਸਕਦੇ ਕੋਈ ਗੱਲ ਨਹੀਂ, ਅਸੀਂ ਧੱਕਾ ਨਹੀਂ ਕਰ ਰਹੇ ਕੋਈ, ਪੰਜਾਬ ਗੌਰਮੈਂਟ ਵੱਲੋਂ ਅਸੀਂ ਲਿਖਾ ਕੇ ਦੇ ਦਾਂਗੇ।
ਇਹ ਸੋਧ ਲਾਗੂ ਹੋਣ ਦੇ ਛੇ ਮਹੀਨਿਆਂ ਦੇ ਅੰਦਰ ਪਾਲਣਾ ਕਰਨੀ ਲਾਜ਼ਮੀ ਕਰਾਰ ਦਿੱਤੀ ਗਈ। ਨਵੇਂ ਪ੍ਰਬੰਧਾਂ ਦੀ ਉਲੰਘਣਾ ਕਰਨ ਉੱਤੇ ਪਹਿਲੇ ਅਪਰਾਧ ਲਈ ਇੱਕ ਹਜ਼ਾਰ ਰੁਪਏ ਅਤੇ ਬਾਅਦ ਦੇ ਹਰੇਕ ਅਪਰਾਧ ਲਈ ਦੋ ਹਜ਼ਾਰ ਰੁਪਏ ਤੋਂ ਵੱਧ ਦਾ ਜੁਰਮਾਨਾ ਕਰਨਾ ਸੀ। ਇਸ ਸੋਧ ਅਤੇ ਮੁੱਖ ਮੰਤਰੀ ਦੇ ਐਲਾਨ ਮਗਰੋਂ ਪੰਜਾਬ ਦੀਆਂ ਸਾਰੀਆਂ ਦੁਕਾਨਾਂ, ਇਮਾਰਤਾਂ ਅਤੇ ਅਦਾਰਿਆਂ ਦੇ ਬਾਹਰ ਲੱਗੇ ਸਾਈਨ ਬੋਰਡ ਪੰਜਾਬੀ ਵਿੱਚ ਲਿਖਣ ਦੀ ਮੁਹਿੰਮ ਵੀ ਚੱਲੀ। ਬਹੁਗਿਣਤੀ ਲੋਕਾਂ ਨੇ ਸਰਕਾਰ ਦੇ ਦਾਅਵੇ ਮਗਰੋਂ ਪੰਜਾਬੀ ਵਿੱਚ ਬੋਰਡ ਲਿਖਵਾ ਵੀ ਲਏ, ਪਰ ਹਾਲੇ ਵੀ ਹਜ਼ਾਰਾਂ ਸਾਈਨ ਬੋਰਡ ਅੰਗਰੇਜ਼ੀ ਅਤੇ ਹਿੰਦੀ ਵਿੱਚ ਨਜ਼ਰ ਆਉਂਦੇ ਨੇ। ਪੰਜਾਬ ਵਿੱਚ ਦੁਕਾਨਾਂ ਅਤੇ ਅਦਾਰਿਆਂ ਲਈ ਪੰਜਾਬੀ ਵਿੱਚ ਸਾਈਨ ਬੋਰਡ ਲਾਉਣਾ ਲਾਜ਼ਮੀ ਕਰਨ ਤੋਂ ਬਾਅਦ ਹੁਣ ਕੌਮਾਂਤਰੀ ਮਾਂ ਬੋਲੀ ਦਿਹਾੜਾ ਆਉਣ ਵਾਲਾ ਏ।
ਪੰਜਾਬ ਸਰਕਾਰ ਨੇ ਇੱਕੀ ਫਰਵਰੀ ਨੂੰ ਮਨਾਏ ਜਾਂਦੇ ਇਸ ਮਾਂ ਬੋਲੀ ਦਿਹਾੜੇ ਤੋਂ ਪਹਿਲਾਂ ਛੇ ਮਹੀਨੇ ਦਾ ਸਮਾਂ ਦਿੱਤਾ ਸੀ। ਕੋਈ ਦੱਸੇਗਾ ਕਿ ਇਸ ਸਮੇਂ ਦੌਰਾਨ ਹੁਣ ਤੱਕ ਉਲੰਘਣਾ ਕਰਨ ਵਾਲੇ ਕਿੰਨੇ ਲੋਕਾਂ ਨੂੰ ਜੁਰਮਾਨੇ ਹੋਏ? ਮਾਂ ਬੋਲੀ ਦੀ ਇਉਂ ਸੇਵਾ ਨਾਲ ਸਰਕਾਰੀ ਖਜ਼ਾਨੇ ਵਿੱਚ ਕਿੰਨੀ ਮਾਇਆ ਜਮ੍ਹਾਂ ਹੋਈ ਹੈ? ਅਸਲ ਵਿੱਚ ਆਦੇਸ਼ ਜਾਰੀ ਕਰਨ ਤੋਂ ਕੁਝ ਹਫ਼ਤੇ ਬਾਅਦ ਇਹ ਫੈਸਲਾ ਅਤੇ ਇਸ ਨੂੰ ਲਾਗੂ ਕਰਨ ਵਾਲੇ ਹੁਕਮ ਇਉਂ ਲੱਗਦਾ ਹੈ ਜਿਵੇਂ ਭੁੱਲ ਭੁਲਾ ਦਿੱਤੇ ਹੋਣ। ਮੁੜ ਕੇ ਹੁਣ ਕਦੇ ਵੀ ਇਸ ਦੀ ਗੱਲ ਨਹੀਂ ਸੁਣੀ। ਜਦੋਂ ਫੇਰ ਹੁਣ ਇੱਕੀ ਫਰਵਰੀ ਨੇੜੇ ਆਏਗੀ ਤਾਂ ਸਰਗਰਮੀ ਦਿਖਾਈ ਜਾਏਗੀ, ਮਗਰੋਂ ਫੇਰ ਸਭ ਕੁਝ ਠੰਡੇ ਬਸਤੇ ਵਿੱਚ ਚਲਾ ਜਾਏਗਾ। ਬਸ ਐਨੇ ਕੁ ਹੀ ਅਸੀਂ ਸੁਹਿਰਦ ਹਾਂ ਮਾਂ ਬੋਲੀ ਪੰਜਾਬੀ ਲਈ ਅਤੇ ਐਨੀ ਕੁ ਹੀ ਗੰਭੀਰ ਹੈ ਸਰਕਾਰ। ਸਰਕਾਰ ਤਾਂ ਚਲੋ ਭੁੱਲ ਗਈ, ਮਾਂ ਬੋਲੀ ਦਾ ਦਮ ਭਰਨ ਵਾਲੇ ਕਿਵੇਂ ਸਰਕਾਰ ਨੂੰ ਯਾਦ ਕਰਵਾਉਣਾ ਭੁੱਲ ਗਏ।